ਦੇ ਫਾਦਰ ਸਾਹਿਬ ਇਲੈਕਸ਼ਨ ਦੇ ਵਿੱਚ ਖੜ੍ਹੇ ਹੋ ਰਹੇ ਨੇ ਅਤੇ ਉਹ ਹੁਣ ਇਲੈਕਸ਼ਨ ਲੜਨਗੇ, ਜਿਹੜੀਆਂ ਹੁਣ ਮੂਹਰੇ ਆਪਾਂ ਨੂੰ ਪਤਾ ਵੋਟਾਂ ਆਉਣੀਆਂ ਨੇ, ਸੋ ਉਹਨਾਂ ਵਿੱਚ ਉਹ ਖੜ੍ਹੇ ਹੋਣਗੇ। ਸੋ ਇਹ ਕਾਫੀ ਸਾਰੇ ਫੈਨ ਪੇਜਾਂ ਵੱਲੋਂ ਕਹੀ ਜਾ ਰਿਹਾ, ਪਰ ਹਜੇ ਆਪਾਂ ਜਦ ਗੱਲ ਕਰੀਏ ਕੁਛ ਵੀ ਕਨਫਰਮ ਨਹੀਂ ਕੀਤਾ ਗਿਆ, ਜੋ ਕਿ ਸਿੱਧੂ ਮੂਸੇਵਾਲੇ ਫਾਦਰ ਸਾਹਿਬ ਦਾ ਅਫੀਸ਼ੀਅਲੀ ਅਕਾਊਂਟ ਆ, ਉੱਥੇ ਵੀ ਨਹੀਂ ਕੁਛ ਦੱਸਿਆ ਗਿਆ, ਜਾਂ ਫਿਰ ਹੋਰ ਅਦਰ ਪਲੈਟਫਾਰਮ 'ਤੇ ਕਿਸੇ ਮਤਲਬ ਕਨਫਰਮ ਨਹੀਂ ਕੀਤਾ ਗਿਆ। ਇੱਕ ਅਫਵਾਹ ਵੀ ਹੋ ਸਕਦੀ ਆ, ਵੈਸੇ ਹੋ ਸਕਦਾ ਕਿ ਸੱਚ ਵੀ ਹੋਵੇ, ਕਿਉਂਕਿ ਜੇਕਰ ਹੁੰਦਾ ਗਾ ਵੀ ਇਲੈਕਸ਼ਨ ਵਿੱਚ ਖੜ੍ਹੇ ਹੁੰਦੇ ਨੇ ਸਿੱਧੂ ਮੂਸੇਵਾਲੇ ਫਾਦਰ ਸਾਹਿਬ, ਤਾਂ ਉਹਨਾਂ ਨੂੰ ਸਪੋਰਟ ਤਾਂ ਮਿਲੂਗੀ। ਮੈਨੂੰ ਪਤਾ ਹੈ ਕਿ ਸਿੱਧੂ ਦੀ ਫੈਨ ਫੋਲੋਇੰਗ ਕਿੰਨੀ ਜ਼ਿਆਦਾ ਹੈਗੀ। ਪਿਛਲੀ ਵਾਰ ਜਦੋਂ ਸਿੱਧੂ ਮੂਸੇਵਾਲਾ ਖੜ੍ਹਾ ਹੋਇਆ ਸੀਗਾ ਵੋਟਾਂ ਦੇ ਵਿੱਚ, ਤਾਂ ਉਹਨੂੰ ਹਾਰ, ਤੁਹਾਨੂੰ ਪਤਾ ਵੀ ਹਾਰ ਗਿਆ ਸੀਗਾ ਜਿੱਥੋਂ ਹੋਇਆ ਸੀ, ਪਰ ਕਾਫੀ ਜ਼ਿਆਦਾ ਵੋਟਾਂ ਫਿਰ ਵੀ ਪੈ ਗਈਆਂ ਸੀਗੀਆਂ। ਜੇ ਆਪਾਂ ਗੱਲ ਕਰੀਏ ਅਦਰ ਜਿੰਨੇ ਵੀ ਕੈਂਡੀਡੇਟ ਸੀਗੇ ਕਾਂਗਰਸ ਦੇ, ਉਹਨਾਂ ਦੇ ਮੁਕਾਬਲੇ ਕਾਫੀ ਜ਼ਿਆਦਾ ਵੋਟਾਂ ਪੈ ਗਈਆਂ ਸੀ ਸਿੱਧੂ ਮੂਸੇਵਾਲੇ ਨੂੰ। ਸੋ ਹੋ ਸਕਦਾ ਜੀ ਐਤਕੀ ਖੜ੍ਹੇ ਹੋਣ ਜਾਂ ਕਾਂਗਰਸ 'ਚ ਖੜ੍ਹੇ ਹੁੰਦੇ ਨੇ ਤਾਂ ਵੀ ਹੋ ਸਕਦਾ ਜਿੱਤ ਜਾਣ, ਕਿਉਂਕਿ ਇਹ ਬਹੁਤ ਜ਼ਿਆਦਾ ਚਾਂਸ ਨੇ ਇਸ ਵਾਰ।